ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਾਂ ਤਾਂ ਆਪਣਾ ਨਵਾਂ ਸਾਲ ਪਾਠ ਆਰੰਭ ਕਰਿਆ, ਅੱਜ ਪਾਠ ਦਾ ਭੋਗ ਪਏ ਆ ਨਵੇਂ ਸਾਲ ਤੇ। ਤੇ ਹਰੇਕ ਸਾਲ ਹੀ ਆਪਾਂ ਰਖਾਉਂਦੇ ਆ ਬਾਈ ਪਾਠ ਫਾਰਮ ਤੇ ਆਪਣੇ। ਤੇ ਅੱਜ ਮੁੰਡੇ ਕਹਿੰਦੇ ਵੀ ਆਪਾਂ ਲੰਗਰ ਲਾਉਣਾ, ਮੈਂ ਕਿਹਾ ਚਲੋ ਭੋਗ ਦੇ ਨਾਲ ਹੀ ਲੰਗਰ ਲਾ ਲਓ। ਤੇ ਫਿਰ ਸਾਰੇ ਮੁੰਡਿਆਂ ਦੇ, ਸਾਰੇ ਵੀਰ ਆਪਣੇ ਜਿੰਨੇ ਕੁ ਹੈਗੇ ਆ ਦੋਸਤ ਮਿੱਤਰ, ਉਹਨਾਂ ਦੇ ਸਹਿਯੋਗ ਨਾਲ ਲੰਗਰ ਸ਼ੁਰੂ ਕਰਿਆ ਬ੍ਰੈਡ ਪਕੌੜਿਆਂ ਦਾ। ਤੇ ਬਾਕੀ ਬਹੁਤ ਵਧੀਆ, ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਵਾਹਿਗੁਰੂ ਦੀ ਅਰਦਾਸ ਦੇ ਨਾਲ ਹੀ, ਓਟ ਆਸਰੇ ਦੇ ਨਾਲ ਹੀ ਹਰ ਇੱਕ ਚੀਜ਼ ਸ਼ੁਰੂ ਹੋਵੇ ਤਾਂ ਵਧੀਆ ਗੱਲ ਆ। ਤੇ ਇਦਾਂ ਹੀ ਹੁਣ ਆਪਣਾ ਨਵਾਂ ਸਾਲ ਸ਼ੁਰੂ ਹੋਇਆ ਵਾ, ਸਾਰੇ ਵੀਰਾਂ ਦਾ ਵਧੀਆ ਆਵੇ ਨਵਾਂ ਸਾਲ ਨਿੰਗੇ। ਤੇ ਇਹ ਅੰਦਰ ਆਪਾਂ ਪਾਠ ਰਖਾਏ ਸੀਗੇ, ਤੇ ਆਪਾਂ ਕਿਉਂਕਿ ਬਾਹਲਾ ਇਕੱਠ ਨਹੀਂ ਕਰਦੇ ਵੀਰੇ ਪਾਠ ਨੂੰ, ਤੇ ਸਿੰਪਲ ਸਾਦਗੀ ਤਰੀਕੇ ਦੇ ਨਾਲ ਆਪਣਾ ਪਾਠ ਹੁੰਦਾ, ਕਿ ਜਿੱਦਾਂ ਕੋਈ ਮੇਜ਼ ਮੂਜ ਨਹੀਂ ਲਾਇਆ ਰੋਟੀ ਨੂੰ, ਪੰਗਤ 'ਚ ਬਿਠਾ ਕੇ ਪ੍ਰਸ਼ਾਦਾ ਛਕਾਇਆ ਸਭ ਨੂੰ। ਤੇ ਸਵੇਰੇ ਵੀ ਚਾਹ ਪਾਣੀ ਵੀ ਪੰਗਤ 'ਚ ਸੀਗੀ, ਤੇ ਲੰਗਰ ਵਾਂਗੂ ਹੀ, ਲੰਗਰ ਵਾਂਗੂ ਵਰਤਾਇਆ, ਕੋਈ ਕੁਛ ਨਹੀਂ ਸੀ। ਲੰਗਰ ਦੇ ਵਿੱਚ ਵੀ ਕੋਈ ਸ਼ੋਸ਼ੇਬਾਜ਼ੀ ਨਹੀਂ ਸੀ, ਸਿੰਪਲ ਪ੍ਰਸ਼ਾਦਾ ਆਲੂਆਂ ਵਾਲਾ ਤੇ ਸਾਰਾ ਕੁਝ ਸਿੰਪਲ ਸੀਗਾ। ਤੇ ਕੋਈ ਐਂ ਨਹੀਂ ਸੀਗਾ ਵੀ ਆਹ ਵਾ ਉਹ ਆ ਉਹ ਆ, ਨਹੀਂ, ਬਸ ਪੰਗਤ 'ਚ ਬਿਠਾ ਕੇ ਪ੍ਰਸ਼ਾਦਾ ਛਕਾਤਾ ਬਸ, ਤੇ ਹੋਰ ਕੁਛ ਨਹੀਂ ਸੀਗਾ। ਤੇ ਸਿੰਪਲ ਤਰੀਕੇ ਨਾਲ ਹੁੰਦਾ ਆਪਣਾ ਪਾਠ ਵੀਰੇ। ਲਓ ਜੀ, ਇਦਾਂ ਚੱਲਦਾ ਆਪਣਾ ਲੰਗਰ ਦਾ, ਬ੍ਰੈਡ ਤੇ ਨਾਲ ਚਾਹ। ਆਹਾ ਉਹਦੇ ਵਾਲਾ ਟਰੈਕਟਰ ਖੜਾ ਮੁੰਡੇ ਦਾ ਆਪਣੇ ਦਾ, ਹਰਸ਼ ਦਾ। ਇਹ ਕਹਿੰਦੇ ਸ਼ਬਦ ਲਾਉਣੇ ਆ, ਮੈਂ ਕਿਹਾ ਫਿਰ ਉਹ ਲਿਆ ਕੇ ਲਾ ਲਓ, ਪਰ ਇਹ ਉਹੀ ਲੈ ਕੇ ਆਏ ਆ। ਸਟਾਰਟ ਤਾਂ ਰੱਖਿਆ ਹੈ ਵੀ ਬੈਟਰੀ ਡਾਊਨ ਹੋ ਜਾਂਦੀ ਆ। ਸਾਰੇ ਨਿੱਕੇ ਵੱਡੇ ਸੇਵਾਦਾਰ ਸਾਰੇ ਲੱਗੇ। ਹੁਣ ਹੋ ਗਏ ਆਪਾਂ ਵਿਹਲੇ ਬਾਹਰਲੇ ਕੰਮਕਾਰਾਂ ਤੋਂ, ਹੁਣ ਫਿਰ ਤੋਂ ਧਿਆਨ ਸਾਰਾ ਖੇਤੀ ਐਂਡ ਖੇਤੀ ਐਂਡ ਖੇਤੀ ਐਂਡ ਖੇਤੀ ਵਿੱਚ ਹੋ ਗਿਆ ਬਸ। ਅੱਜ ਤੋਂ ਹੋਰ ਕੁਛ ਨਹੀਂ ਹੁਣ ਕਰਨਾ। ਇਹ ਆ ਵੀਰੇ ਆਪਣਾ ਜੋਤੀ, ਜਿਹੜਾ ਆਪਾਂ ਬੀਜਿਆ ਸੀਗਾ ਸਭ ਤੋਂ ਲਾਸਟ ਦੇ ਵਿੱਚ, ਮੈਨੂੰ ਲੱਗਦਾ ਦਸ ਗਿਆਰਾਂ ਤਰੀਕ ਨੂੰ ਬੀਜਿਆ ਸੀ ਨਵੰਬਰ ਨੂੰ, ਤੇ ਬਹੁਤ ਸੋਹਣਾ ਹਰਾ ਹੋਇਆ। ਤੇ ਆ ਜਿਹੜਾ ਆਪਾਂ ਉੱਥੇ ਫਾਰਮ ਤੇ ਬੀਜਿਆ ਕਰੋਡਾ, ਇਹ ਉਹਦੇ ਨਾਲ ਦਾ ਹੀ ਕਰੋਡਾ ਵਾ। ਇੱਥੇ ਇੱਥੇ ਖਾਦ ਵਾਲਾ ਵਾ ਕਰੋਡਾ, ਦੇਖ ਲਓ ਬਹੁਤ ਸੋਹਣਾ, ਬਿਲਕੁਲ ਸਾਫ ਸੁਥਰਾ ਪਿਆ, ਰੌਗਿੰਗ ਹੋ ਗਈ ਹੈ ਇਹਦੀ।
ਤੇ ਜੋਤੀ ਵੀ ਸਾਰੇ ਦੀ ਰੋਗਿੰਗ ਹੋ ਗਈ ਸੀ ਜਦੋਂ ਮੈਂ ਗਿਆ ਹੋਇਆ ਸੀਗਾ ਉੱਥੇ ਨੂੰ ਘੁੰਮਣ ਫਿਰਨ, ਤੇ ਉਦੋਂ ਸਾਰੇ ਆਲੂਆਂ ਦੀ ਰੋਗਿੰਗ, ਇੱਥੇ ਸਾਰੇ ਖੇਤਾਂ ਦੀ ਰੋਗਿੰਗ ਕਰ ਗਏ ਸੀਗੇ। ਤੇ ਇਹ ਆਪਣਾ ਜੋਤੀ ਆ, ਦੇਖ ਲਓ, ਪੂਰਾ ਵਧੀਆ ਟਿਪ ਟੌਪ ਹੋਇਆ ਹੋਇਆ, ਬਹੁਤ ਸੋਹਣਾ ਖੜਾ ਵਾ ਜੋਤੀ। ਤੇ ਹਜੇ ਤੱਕ ਇਹਨੂੰ ਦੋ ਸਪਰੇਹਾਂ ਆਪਾਂ ਕਰਤੀਆਂ। ਇੱਕ ਤਾਂ ਕਰਤੀ ਸੀਗੀ ਐਮ ਪੰਤਾਲੀ ਤੇ ਉੱਨੀ ਉੱਨੀ ਤੇ ਨਾਲ, ਨਾ ਸੱਚ ਉੱਨੀ ਉੱਨੀ ਨਹੀਂ ਕਰੀ, ਬਾਰਾਂ ਇਕਾਹਠ ਕਰਤੀ ਸੀ। ਉੱਨੀ ਉੱਨੀ ਤਾਂ ਨਹੀਂ ਸੀ ਕਰੀ ਵੀ ਵੇਲ ਦੀ ਗਰੋਥ ਵਗੈਰਾ ਸਹੀ ਸੀ। ਤੇ ਹੁਣ ਇਹਨੂੰ ਕਰਨੀ ਆ, ਇੱਕ ਕਰਤੀ ਸੀ ਇਹਨੂੰ ਬੋਰਨ ਤੇ ਨਾਲ ਜ਼ਿੰਕ, ਮੈਗਨੀਸ਼ੀਅਮ ਮੈਗਨੀਸ਼ੀਅਮ ਮਗਨੇ ਮੈਗਜ਼ੀਨ ਉਹ ਦੋ ਕਰਤੀਆਂ ਸੀਗੀਆਂ ਹਨਾ। ਤੇ ਹੁਣ ਇਹਨੂੰ ਕਰਾਂਗੇ ਐਂਟਰਾਕੋਲ, ਨਾਲ ਉਹਦੇ ਪਾ ਦਾਂਗੇ ਤੇਰਾਂ ਜ਼ੀਰੋ ਪੰਤਾਲੀ। ਬਸ ਇਹ ਸਪਰੇਹਾਂ ਹੁਣ ਆਪਾਂ ਕਰਨੀ ਆ। ਤੇ ਆਲੂ ਹੈਗਾ ਬਹੁਤ ਸੋਹਣਾ। ਤੇ ਬਹੁਤ ਸਾਰੇ ਵੀਰਾਂ ਦੇ ਨਾ ਇਹ ਸਵਾਲ ਆਉਂਦੇ ਆ ਕਿ ਕਈ ਵੀਰ ਉਹਨਾਂ ਨੂੰ ਡਰਾ ਵੀ ਦਿੰਦੇ ਆ ਹਨਾ, ਕਿ ਵੀਰੇ ਸਾਡੇ ਆਲੂ ਨੇ ਫੁੱਲ ਕੱਢ ਲਿਆ। ਬਹੁਤ ਵੀਰਾਂ ਦੇ ਇਹ ਸਵਾਲ ਹੁੰਦੇ ਆ ਵੀ ਵੀਰੇ ਸਾਡੇ ਆਲੂ ਨੇ ਫੁੱਲ ਕੱਢ ਲਿਆ, ਵੀ ਯਾਰ ਵੀਰੇ ਵੀ ਹੁਣ ਉਹ 'ਚੋਂ ਅਸੀਂ ਬੀਜ ਨਹੀਂ ਰੱਖ ਸਕਦੇ। ਸਾਨੂੰ ਕਿਸੇ ਵੀਰ ਨੇ ਕਹਿਤਾ ਵੀ ਇਹ ਤੁਹਾਡਾ ਬੀਜ ਪੁਰਾਣਾ ਵਾ ਤੇ ਤੁਸੀਂ ਹੁਣ ਇਹਦੇ 'ਚੋਂ ਬੀਜ ਨਹੀਂ ਰੱਖ ਸਕਦੇ। ਵੀਰੇ ਇਹ ਗੱਲ ਨਹੀਂ ਹੁੰਦੀ। ਜਿਹੜਾ ਆਲੂ ਦਾ ਫੁੱਲ ਕੱਢਣਾ ਹੁੰਦਾ ਨਾ, ਉਹ ਇੱਕ ਆਲੂ ਦਾ ਕਰੈਕਟਰ ਆ ਕਿ ਜਿਹੜੀਆਂ ਵੈਰਾਈਟੀਆਂ ਫੁੱਲ ਕੱਢਦੀਆਂ ਉਹੀ ਫੁੱਲ ਕੱਢਣਗੀਆਂ, ਹੋਰ ਕੋਈ ਵੈਰਾਈਟੀ ਨਹੀਂ ਫੁੱਲ ਕੱਢਦੀ, ਜਿਹਦਾ ਕਰੈਕਟਰ ਆ। ਤੇ ਇੱਕ ਜਦੋਂ ਦਿਨਾਂ ਦਾ ਟੈ ਦਿਨ ਦਾ ਧੁੱਪ ਦਾ ਜ਼ਿਆਦਾ ਨਿਕਲਦੀ ਆ, ਵੀ ਜਿਵੇਂ ਐਤਕੀ ਟੈਂਪਰੇਚਰ ਥੋੜ੍ਹਾ ਜ਼ਿਆਦਾ ਸੀਗਾ, ਉਹਦੇ ਕਰਕੇ ਧੁੱਪ ਜ਼ਿਆਦਾ ਟਾਈਮ ਰਹਿੰਦੀ ਸੀ ਹੈ ਨਾ, ਵੀ ਸੂਰਜ ਜ਼ਿਆਦਾ ਟਾਈਮ ਰਹਿੰਦਾ ਸੀ, ਉਹਦੇ ਕਰਕੇ ਵੀਰੇ ਉਹ ਫੁੱਲ ਨਿਕਲਦਾ। ਤੇ ਇਹ ਕੋਈ ਡਰਨ ਵਾਲੀ ਜਾਂ ਬੀ ਨਵਾਂ ਪੁਰਾਣੇ ਵਾਲੀ ਗੱਲ ਨਹੀਂ ਹੈਗੀ ਕਿ ਤੁਸੀਂ ਉਹਨੂੰ ਸੋਚੋ ਕਿ ਬੀਜ ਆਪਣਾ ਨਵਾਂ ਪੁਰਾਣਾ ਹੋ ਗਿਆ ਤਾਂ ਖਰਾਬ ਨਿਕਲ ਗਿਆ, ਵੀ ਨਹੀਂ, ਬੀ ਤੁਹਾਡਾ ਪੂਰਾ ਵਧੀਆ ਵੀਰੇ। ਉਹ ਫੁੱਲ ਨਿਕਲਣਾ ਉਹ ਇੱਕ ਆਲੂ ਦਾ ਕਰੈਕਟਰ ਆ। ਕਿਸੇ ਆਲੂ ਦੇ ਉੱਤੇ ਜਿਵੇਂ ਹੁਣ ਪੁਖਰਾਜ ਆਲੂ ਆ, ਪੁਖਰਾਜ ਆਲੂ ਤੇ ਚਿੱਟਾ ਫੁੱਲ ਨਿਕਲਦਾ, ਕਿਸੇ ਦੇ ਕਿਹੜੇ ਰੰਗ ਦਾ ਨਿਕਲਦਾ, ਹਿਮਾਲਣੀ ਦੇ ਜਾਮਣੀ ਰੰਗ ਦਾ ਨਿਕਲਦਾ ਫੁੱਲ ਹਨਾ। ਤੇ ਉਹ ਚੀਜ਼ ਤੁਸੀਂ ਐਂ ਨਾ ਸੋਚੋ ਕਿ ਤੁਹਾਡਾ ਬੀ ਖਰਾਬ ਆ। ਬੀ ਤੁਹਾਡਾ ਪੂਰਾ ਟੌਪ ਕਲਾਸ ਆ ਵੀਰੇ, ਜੇ ਤੁਹਾਡੇ ਫੁੱਲ ਵੀ ਨਿਕਲਿਆ ਕੋਈ ਦਿੱਕਤ ਨਹੀਂ। ਤੇ ਪਰ ਉਹਨੂੰ ਇਹ ਗੱਲ ਨਾ ਸੋਚੋ ਕਿ ਤੁਹਾਡਾ ਬੀ ਖਰਾਬ ਨਿਕਲ ਗਿਆ ਤੇ ਜਾਂ ਤੁਹਾਨੂੰ ਵੀ ਫੁੱਲ ਨਿਕਲਿਆ। ਤੇ ਉਹ ਵੀਰ ਐਵੇਂ ਕਈ ਵੀਰ ਡਰਾ ਦਿੰਦੇ ਆ, ਨਵੇਂ ਵੀਰ ਹੁੰਦੇ ਆ। ਮੈਨੂੰ ਬਹੁਤ ਵੀਰਾਂ ਦੇ ਫੋਨ ਆਏ ਆ ਕਿ ਵੀਰੇ ਸਾਨੂੰ ਵੀਰ ਕਹਿੰਦੇ ਵੀ ਯਾਰ ਤੁਹਾਡਾ ਬੀ ਖਰਾਬ ਨਿਕਲ ਗਿਆ ਤਾਂ ਤੁਹਾਡੇ ਫੁੱਲ ਨਿਕਲਿਆ, ਵੀ ਇਹ ਬੀ ਚੋਂ ਬੀ ਨਾ ਰੱਖਿਓ, ਵੀ ਇਹ ਪੁਰਾਣਾ ਬੀ ਹੋ ਗਿਆ। ਤੇ ਐਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈ ਨਾ ਵੀਰੇ। ਤੇ ਇਹ ਫੁੱਲ ਜਦੋਂ ਟੈਂਪ ਦਿਨ ਦਾ ਦਿਨ ਦੀ ਦਿਨ ਦੀ ਲੰਬਾਈ ਜ਼ਿਆਦਾ ਹੁੰਦੀ ਆ, ਇਹ ਵੀ ਧੁੱਪ ਜ਼ਿਆਦਾ ਲੱਗਦੀ ਆਲੂ ਨੂੰ, ਉਦੋਂ ਫੁੱਲ ਨਿਕਲਦਾ ਜ਼ਿਆਦਾ ਆਲੂ ਆਲੂ ਤੇ ਇਹ ਜਿਹੜੇ ਆਲੂ ਦਾ ਕਰੈਕਟਰ ਆ, ਉਹਦਾ ਵਿੱਚੋਂ ਨਿਕਲੂਗਾ ਹੀ ਫੁੱਲ, ਠੀਕ ਨੀ? ਐਡੀ ਕੋਈ ਟੈਨਸ਼ਨ ਨਾ ਲਿਆ ਕਰੋ। ਇਹ ਦੇਖ ਲਓ ਵੀਰੇ ਆਪਣਾ ਜੋਤੀ ਕਿੰਨਾ ਟਹਿਕਦਾ ਖੜਾ ਨਾ, ਐਨ ਪੂਰਾ ਸੋਹਣਾ ਸੁਨੱਖਾ। ਨਜ਼ਰ ਨਾ ਲੱਗ ਜਾਵੇ ਮੇਰੇ ਪੁੱਤ ਨੂੰ, ਐਤਕੀ ਤਾਂ ਨਜ਼ਰਾਂ ਲੱਗਣ ਵਾਲਾ ਕੰਮ ਨਾ ਹੋ ਜਾਵੇ ਕਿਤੇ ਆਲੂਆਂ ਨੂੰ। ਹਜੇ ਕੋਈ ਬਿਮਾਰੀ ਠਮਾਰੀ ਨਹੀਂ, ਐਨ ਪੂਰਾ ਸਾਫ ਸੁਥਰਾ ਪਏ ਆਲੂ ਤੇ ਬਹੁਤ ਸੋਹਣਾ ਵਾ। ਇਹ ਲੱਗਿਆ ਹੋਇਆ ਵੀਰੇ ਆਪਣਾ ਹਿਮਾਲਣੀ, ਇਹਦਾ ਵੀ ਇਹਦਾ ਵੀ ਇਹਦੀ ਬੇਲ ਨਾ ਬਸ ਉੱਤੇ ਨੂੰ ਗਰੋਥ ਗਰਾਥ ਨਹੀਂ ਕਰਦੀ ਹੁੰਦੀ, ਇਹ ਛੇਤੀ ਢਲਕ ਜੇ ਜਾਂਦੀ ਹੈ ਬਸ। ਤੇ ਬਹੁਤ ਵੀਰਾਂ ਦੇ ਯਾਰ ਇੱਕ ਗੱਲ ਇਹ ਹੁੰਦੀ ਆ ਕਿ ਵੀਰੇ ਯਾਰ ਅਸੀਂ ਸਪਰੇਅ ਨਹੀਂ ਕਰੀ, ਸਾਡੇ ਘਾਹ ਹੋ ਗਿਆ ਸਾਡੇ। ਵੀਰੇ ਆਹ ਦੇਖ ਲਓ ਆਪਣੇ ਖੱਤੇ ਬਿਲਕੁਲ ਸਾਫ਼ ਦੇ ਸਾਫ਼ ਪਏ, ਕਿਸੇ ਖੱਤਿਆਂ 'ਚ ਘਾਹ ਨਹੀਂ ਹੋਣ ਦਈਦਾ ਯਾਰ, ਠੀਕ ਨਹੀਂ? ਕਿਉਂਕਿ ਪਹਿਲਾਂ ਗੌਰ ਹੀ ਸਪਰੇਅ ਦੀ ਇਹ ਚੀਜ਼ ਤੇ ਰੱਖੀ ਦੀ ਆ ਵੀ ਯਾਰ ਕੱਖਾਂ ਤੋਂ ਨਾ ਖੇਤ ਰਹਿ ਜਾਵੇ, ਹਨਾ, ਵੀ ਕੱਖ ਨਾ ਹੋ ਜਾਣ ਖੱਤੇ 'ਚ ਵੀ, ਕਿਉਂਕਿ ਬਾਅਦ ਚੋਂ ਮਾਰਨੇ ਕਰਨੇ ਬਹੁਤ ਔਖੇ ਆ। ਵੀ ਪਹਿਲਾਂ ਹੀ ਗੌਰ ਰੱਖਿਆ ਕਰੋ ਵੀਰੇ, ਜਦ ਆਪਾਂ ਆਲੂਆਂ ਦੀ ਫਸਲ ਬੀਜਦੇ ਆ ਨਾ, ਉਹ ਤੇ ਪਹਿਲੀ ਸਪਰੇਅ ਹੀ ਆਲੂਆਂ ਤੇ ਕੱਖਾਂ ਵਾਲੀ ਆ, ਬਾਕੀ ਸਪਰੇਆਂ ਤਾਂ ਚੱਲ ਬਾਅਦ ਚੋਂ ਆ। ਜੇ ਆਪਣੇ ਖੇਤ ਕੱਖਾਂ ਤੋਂ ਬਚਣਗੇ ਫੇਰ ਹੀ ਗਾਹਾਂ ਵਾਲੀਆਂ ਸਪਰੇਆਂ ਹੋਣੀਆਂ ਵੀਰੇ, ਨਹੀਂ ਨਹੀਂ ਹੋਣੀਆਂ, ਠੀਕ ਨੀ? ਇਹ ਗੱਲਾਂ ਦਾ ਗੌਰ ਕਰੋ ਬਸ, ਬਾਕੀ ਹੋਰ ਕੁਝ ਨਹੀਂ ਹੈਗਾ। ਤੇ ਬਾਕੀ ਤਾਂ ਹੋਰ ਚਲੋ ਹੋ ਹੀ ਜਾਣਾ, ਬਾਕੀਆਂ ਉੱਪਰਲੀਆਂ ਸਪਰੇਆਂ ਤਾਂ ਬਾਅਦ ਚੋਂ ਆਉਂਦੀਆਂ। ਜੇ ਹੁਣ ਪਤਾ ਕੀ ਆ, ਜੇ ਹੁਣ ਆਪਣੇ ਕਈ ਬਹੁਤ ਸਾਰੇ ਵੀਰਾਂ ਦੇ ਇਹ ਫੋਨ ਆ ਕਿ ਵੀਰੇ ਸਾਡੇ ਆਲੂ ਦੇ ਵਿੱਚ ਗੁੱਲੀ ਡੰਡਾ ਹੋ ਗਿਆ, ਸਾਡੇ ਆਲੂ ਦੇ ਵਿੱਚ ਆਹ ਹੋ ਗਿਆ, ਹਨਾ, ਉੱਦਾਂ ਦੇ ਫੋਨ ਬਹੁਤ ਵੀਰਾਂ ਦੇ ਆਉਂਦੇ ਆ। ਤੇ ਉਸ ਚੀਜ਼ ਨੂੰ ਦੇਖ ਕੇ ਫਿਰ ਐਂ ਲੱਗਦਾ ਕਿ ਯਾਰ ਵੀ ਵੀਰੇ ਤੁਸੀਂ ਯਾਰ ਪਹਿਲਾਂ ਹੀ ਸਪਰੇਹਾਂ ਕਰਿਆ ਕਰੋ, ਸਪਰੇਅ ਤੋਂ ਖੁੰਝਿਆ ਨਾ ਕਰੋ, ਹਨਾ। ਤੇ ਜਿਹੜੇ ਵੀਰ ਖੁੰਝ ਜਾਂਦੇ ਆ ਸਪਰੇਅ ਤੋਂ ਆਪਦੀ ਤੋਂ, ਫਿਰ ਉਹ ਕੰਮ ਖਰਾਬ ਹੋ ਜਾਂਦਾ, ਹਨਾ। ਤੇ ਸਪਰੇਹਾਂ ਦਾ ਦੇਖੋ ਵੀਰੇ ਕੋਈ ਵੀ ਵੱਡਾ ਇਹਦਾ ਉਹ ਨਹੀਂ ਹੈਗਾ ਕਿ ਹਾਂ ਜੇ ਆਪਾਂ ਬਹੁਤ ਵੱਡਾ ਇਹਦਾ ਸੱਪ ਕੱਢੀਏ ਕਿ ਆਲੂ ਦੇ ਵੀ ਜੇ ਨਹੀਂ ਵੀ ਵੀਰੇ ਆਲੂ ਦਾ ਤਾਂ ਐਵੇਂ ਹੀ ਆ, ਬਹੁਤ ਵੱਡੀ ਗੱਲ ਆ ਨਾ। ਜਿਹੜਾ ਵੀਰ ਆਲੂ ਲਾਉਣ ਲੱਗ ਗਿਆ, ਮੁੜ ਕੇ ਉਹਨੂੰ ਆਪਣੇ ਆਪ ਹੀ ਸਮਝ ਆ ਜਾਂਦਾ। ਇਹ ਕਿਸੇ ਦੇ ਦੱਸਣ ਤੇ ਪੁੱਛਣ ਦੇ ਨਾਲ ਕੁਝ ਨਹੀਂ ਆਉਂਦਾ। ਜਦੋਂ ਤੁਸੀਂ ਆਲੂ ਦੇ ਵਿੱਚ ਪਾਓਗੇ ਤੁਹਾਨੂੰ ਉਦੋਂ ਹੀ ਪਤਾ ਲੱਗਣਾ, ਉਦੋਂ ਬਿਨਾਂ ਤੁਹਾਨੂੰ ਕੋਈ ਨੌਲੇਜ ਨਹੀਂ ਆਉਣੀ, ਠੀਕ ਆ। ਜੇ ਆਪਾਂ ਘਰੇ ਬੈਠ ਕੇ ਕੈਲਕੂਲੇਟਰ ਕਰੀਏ ਵੀ ਇੰਨੇ ਰੁਪਈਏ ਦਾ ਹੋ ਜੂ, ਇੰਨੇ ਰੁਪਈਆਂ ਦਾ ਹੋ ਜੂ, ਉਹ ਚੀਜ਼ਾਂ ਬਿਲਕੁਲ ਨਹੀਂ ਹੈਗੀਆਂ। ਜਦੋਂ ਤੁਸੀਂ ਆਲੂ ਲਾਉਣ ਲੱਗੋਗੇ ਤੁਹਾਨੂੰ ਫੇਰ ਹੀ ਪਤਾ ਲੱਗਣਾ ਵੀ ਕਿੰਨੇ ਰੁਪਈਆਂ ਦਾ ਹੁੰਦਾ ਤੇ ਕਿੰਨਿਆਂ ਦਾ ਨਹੀਂ।
ਠੀਕ ਨਹੀਂ? ਇਹ ਗੱਲ ਦਾ ਗੌਰ ਕਰਿਆ ਕਰੋ। ਤੇ ਕੋਈ ਇਹ ਤੇ ਵਾਧੂ ਦਾ ਉਹ ਨਹੀਂ ਹੈਗਾ ਟੈਨਸ਼ਨ ਵਾਲੀ ਗੱਲ, ਰੂਟੀਨ ਵਾਈਜ਼ ਸਪਰੇਹਾਂ ਹੁੰਦੀਆਂ ਤੇ ਠੀਕ ਹੈ ਨਾ, ਤੇ ਉਦੋਂ ਪਰਾਂ ਹਟ ਕੇ ਤੁਹਾਨੂੰ ਕਿਤੇ ਹੋਰ ਕਰਨ ਦੀ ਕੋਈ ਲੋੜ ਹੀ ਨਹੀਂ ਵੀਰੇ। ਹੁਣ ਆ ਦੇਖ ਲਓ ਆਪਣਾ ਜੋਤੀ ਆ, ਐਨ ਚਾਮਲ ਚਾਮਲ ਆ ਰਿਹਾ ਉੱਤੇ ਨੂੰ ਹਨਾ, ਤੇ ਬਹੁਤ ਸੋਹਣਾ ਵਾ ਜੋਤੀ, ਪੂਰਾ ਏ ਵਨ ਫਸਟ ਕਲਾਸ ਜਿਹਨੂੰ ਕਹਿੰਦੇ ਆ, ਉਹ ਖੜਾ ਵਾ ਜੋਤੀ ਹਨਾ। ਦੇਖੋ ਵੀਰੇ, ਇਹਦੇ ਵਿੱਚ ਨਾ ਕੋਈ ਸਪਰੇਹਾਂ ਦਾ ਉਹ ਨਹੀਂ ਹੁੰਦਾ ਕਿ ਮੈਂ ਤੁਹਾਨੂੰ ਇਹਦੇ ਜੋਤੀ ਦੇ ਵਿੱਚ ਸਪਰੇਅ, ਜੋਤੀ ਨਹੀਂ, ਹਰ ਇੱਕ ਵੈਰਾਈਟੀ ਦੇ ਵਿੱਚ ਸਪਰੇਅ ਦਾ ਸ਼ਡਿਊਲ ਦੱਸ ਦਿੰਦਾ ਵੀ ਜਿਵੇਂ ਇਹਦਾ ਬਣਨਾ ਹੁੰਦਾ ਹਨਾ। ਵੀ ਸਾਰੇ ਆਲੂ, ਚਾਹੇ ਤੁਹਾਡਾ ਜਿਹੜਾ ਮਰਜ਼ੀ ਆਲੂ ਆ, ਉੱਤੇ ਉਹਦੇ ਤੁਸੀਂ ਜੋ ਕੁਝ ਮਰਜ਼ੀ ਉਦੋਂ ਵੱਖਰਾ ਪਾਈ ਚੱਲਿਓ, ਉਹ ਤੁਹਾਡੀਆਂ ਇੱਛਾ ਹਨਾ। ਕਿ ਬਸ ਆਹ ਤੁਸੀਂ ਸਪਰੇਅ ਕਰ ਲਿਓ, ਤੁਹਾਨੂੰ ਲੈ ਕੱਖ ਵੀ ਹੋਰ ਕਰਨ ਦੀ ਲੋੜ ਨਹੀਂ ਪੈਣੀ। ਮੈਂ ਕਹਿੰਦਾ ਤੁਸੀਂ ਵੀ ਕਹੋਗੇ ਵੀ ਹਾਂ ਵੀ ਸਪਰੇਅ ਹੋ ਗਈ। ਜਿਹੜੀ ਬਿਮਾਰੀ ਆਉਣੀ ਆ ਉਹ ਵੀ ਤੁਹਾਡੀ ਰੋਕਥਾਮ ਰੱਖੋ, ਠੀਕ ਨਹੀਂ? ਤੇ ਉਹ ਕੋਈ ਐਡੀ ਵੱਡੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਦੇਖੋ ਪਹਿਲੀ ਸਪਰੇਅ ਕਰੋ ਵੀਰੇ ਜਦੋਂ ਇਹ ਆਲੂ ਹਰਾ ਹੋ ਗਿਆ, ਜਦੋਂ ਤੁਹਾਨੂੰ ਲੱਗ ਗਿਆ ਪਤਾ ਕਿ ਸਾਡਾ ਆਲੂ ਹਰਾ ਹੋ ਗਿਆ ਵੀ ਹੁਣ ਇਹਦੇ ਉੱਤੇ ਪੱਤਿਆਂ ਦੇ ਵਧੀਆ ਸਪਰੇਅ ਪੈ ਜੂਗੀ। ਛੋਟੇ ਆਲੂ ਤੇ ਸਪਰੇਅ ਨਾ ਕਰੋ, ਜਦੋਂ ਪਤਾ ਲੱਗ ਗਿਆ ਵੀ ਹਾਂ ਹੁਣ ਇਹ ਪੱਤਿਆਂ ਦੇ ਉੱਤੇ ਸਪਰੇਅ ਪੈ ਜੂਗੀ, ਤੇ ਉਦੋਂ ਪਹਿਲੀ ਸਪਰੇਅ ਕਰੋ ਇਹਦੇ ਤੇ ਐਮ ਪੰਤਾਲੀ, ਨਾਲ ਉੱਨੀ ਉੱਨੀ ਪਾਓ ਤੇ ਨਾਲ ਪਾਓ ਤੇਲੇ ਵਾਲੀ ਦਵਾਈ, ਤੇ ਉਹਦੇ ਵਿੱਚ ਇੱਕ ਕਿਲੋ ਯੂਰੀਆ ਪਾ ਦਿਓ ਜਾਂ ਕੋਈ ਤੁਹਾਡੇ ਕੋਲੇ ਨੈਨੋ ਯੂਰੀਆ ਪਿਆ ਉਹ ਪਾ ਦਿਓ, ਠੀਕ ਆ। ਉਸ ਤੋਂ ਥੋੜ੍ਹੇ ਜਿਹੇ ਦਿਨ ਬਾਅਦ, ਦਸ ਕੁ ਪੰਜ ਸੱਤ ਦਿਨਾਂ ਬਾਅਦ ਤੁਸੀਂ ਦਸ ਦਿਨ ਤੋਂ ਦਸ ਦਿਨ ਦਾ ਗੈਪ, ਦਸ ਦਿਨ ਦਾ ਗੈਪ ਨਾ ਕਰੋ, ਸੱਤ ਅੱਠ ਦਿਨ ਦਾ ਗੈਪ ਕਰ ਲਓ ਹਨਾ। ਛੇ ਸੱਤ ਦਿਨ ਬਾਅਦ ਤੁਸੀਂ ਉਹਦੇ ਤੇ ਕਰੋ ਜ਼ਿੰਕ, ਬੋਰਨ, ਮੈਗਨੀਸ਼ੀਅਮ ਤੇ ਮੈਗਨੀਜ਼, ਇਹਦੀ ਸਪਰੇਅ ਕਰੋ, ਠੀਕ ਆ। ਉਦੋਂ ਚਾਰ ਪੰਜ ਦਿਨ ਦੇ ਗੈਪ ਬਾਅਦ ਤੁਸੀਂ ਐਂਟਰਾਕੋਲ ਪਾਓ, ਬਾਰਾਂ ਕਾਟ ਪਾਓ ਤੇ ਨਾਲ ਤੇਲੇ ਵਾਲੀ ਪਾ ਦਿਓ ਤੇ ਨਾਲ ਕਿਲੋ ਯੂਰੀਆ ਐਡ ਕਰ ਦਿਓ, ਠੀਕ ਆ। ਉਸ ਤੋਂ ਅਗਲੀ ਸਪਰੇਅ ਜੇ ਤੁਹਾਨੂੰ ਲੱਗਦਾ ਕਿ ਮੌਸਮ ਬੱਦਲ ਰਹਿ ਰਹੇ ਆ, ਮੌਸਮ ਖਰਾਬ ਆ, ਮੌਸਮ ਦੇ ਵਿੱਚ ਖਰਾਬੀ ਆ, ਤਾਂ ਤੁਸੀਂ ਕਰਜਟ ਦੀ ਸਪਰੇਅ ਕਰ ਦਿਓ, ਠੀਕ ਆ। ਕਰਜਟ ਦੇ ਨਾਲ ਤੁਸੀਂ ਜ਼ੀਰੋ ਬਵੰਜਾ ਚੌਂਤੀ ਉਹ ਪਾ ਸਕਦੇ ਹੋ। ਨਹੀਂ ਵੀ ਪਾਉਣੀ ਤਾਂ ਤੁਸੀਂ ਜੇ ਜੇ ਤੁਹਾਡਾ ਬੇਲ ਬੂਲ ਦਾ ਸਾਰਾ ਕੁਝ ਵਧੀਆ ਹੋ ਗਿਆ, ਦਾਣੇ ਚੱਕ ਲਏ, ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ। ਕਰਜਟ ਨੂੰ ਸ਼ਾਇਦ ਕੱਲੀ ਕਰ ਦਿਓ, ਉਹਦੇ ਨਾਲ ਨਾ ਪਾਓ ਕੁਛ ਜੇ ਨਹੀਂ ਪਾਉਣਾ ਹਨਾ, ਉਹਨੂੰ ਛੱਡ ਦਿਓ, ਕਰਜਟ ਨੂੰ ਛੱਡ ਦਿਓ, ਜੇ ਉਹਨੂੰ ਕੱਲੀ ਨੂੰ ਹੀ ਪਾ ਦਿਓ ਜੇ ਤੁਹਾਡੇ ਬਿਮਾਰੀ ਹੈਗੀ ਹੈ। ਜੇ ਬਿਮਾਰੀ ਨਹੀਂ ਹੈਗੀ ਫਿਰ ਤੁਸੀਂ ਛੇ ਸੌ ਗ੍ਰਾਮ ਐਮ ਪੰਤਾਲੀ ਨਾਲ ਤੇਰਾਂ ਜ਼ੀਰੋ ਪੰਤਾਲੀ ਤੇ ਨਾਲ ਉਹਦੇ ਆਪਣੀ ਤੇਲੇ ਵਾਲੀ ਦਵਾਈ। ਤੇਲੇ ਵਾਲੀ ਦਵਾਈ ਹਰੇਕ ਸਪਰੇਅ ਦੇ ਨਾਲ ਪਾ ਦਿਆ ਕਰੋ, ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਤੇ ਉਦੋਂ ਬਾਅਦ ਫੇਰ ਦਸ ਕੁ ਦਿਨ ਬਾਅਦ, ਦਸ ਦਿਨ ਬਾਅਦ ਦੋ ਕਿਲੋ ਤੇਰਾਂ ਜ਼ੀਰੋ ਪੰਤਾਲੀ, ਐਮ ਪੰਤਾਲੀ ਫੇਰ ਕਰ ਦਿਓ, ਐਮ ਪੰਤਾਲੀ ਸੱਤ ਸੌ ਗ੍ਰਾਮ ਪਾ ਕੇ ਕਰ ਦਿਓ ਤੇ ਨਾਲ ਤੇਲੇ ਵਾਲੀ ਦਵਾਈ ਕਰ ਦਿਓ। ਲੈ ਇੰਨੀਆਂ ਸਪਰੇਹਾਂ ਕਰ ਲਿਓ, ਇਦੋਂ ਬਿਨਾਂ ਤੁਹਾਨੂੰ ਸਪਰੇਅ ਕਰਨ ਦੀ ਕੋਈ ਹੋਰ ਲੋੜ ਨਹੀਂ ਪੈਣੀ। ਪੂਰਾ ਹੰਡਰਡ ਪਰਸੈਂਟ ਪੂਰਾ ਟੌਪ ਕਲਾਸ ਤੁਹਾਡੇ ਰਿਜ਼ਲਟ ਆਊਗਾ, ਠੀਕ ਹੈ ਨਾ, ਇਹ ਸਪਰੇਹਾਂ ਕਰਨ ਤੇ। ਤੇ ਯੂਰੀਆ ਜਿਹੜਾ ਤੁਸੀਂ ਛਿੱਟੇ ਦਾ ਪਾਉਣਾ, ਉਹ ਦੋ ਤੋਂ ਢਾਈ ਬੈਗ ਪਾਇਆ ਕਰੋ, ਯੂਰੀਆ ਜ਼ਿਆਦਾ ਨਾ ਪਾਇਆ ਕਰੋ, ਠੀਕ ਨਹੀਂ। ਬਹੁਤ ਵੀਰਾਂ ਦੇ ਇਹ ਗੱਲਾਂ ਹੁੰਦੀਆਂ ਕਿ ਵੀਰੇ ਸਾਡੇ ਪੱਤੇ ਇਕੱਠੇ ਹੋ ਗਏ ਆਲੂ ਦੇ। ਆ ਤੁਸੀਂ ਹੁਣ ਦੇਖ ਲਓ, ਮੈਂ ਖੱਤੇ ਦੇ ਵਿੱਚ ਹੀ ਖੜਾ, ਸਾਰੀਆਂ ਜੋਤੀ ਵੀ ਆ, ਹਿਮਾਲਣੀ ਵੀ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰ ਕਿ ਕਿਸੇ ਵੈਰਾਈਟੀ ਦਾ ਪੱਤਾ ਇਕੱਠਾ ਨਹੀਂ। ਕਿਉਂ? ਕਿਉਂਕਿ ਆਪਾਂ ਯੂਰੀਆ ਜ਼ਿਆਦਾ ਡੋਜ਼ 'ਚ ਨਹੀਂ ਦਿੰਦੇ। ਹੁਣ ਇਹ ਖੱਤਿਆਂ ਨੂੰ ਡੇਢ ਬੈਗ ਯੂਰੀਆ ਪਿਆ ਹੋਇਆ ਵਾ, ਅੱਧਾ ਤਿੰਨ ਵਾਰ ਯੂਰੀਆ ਪਾਇਆ, ਅੱਧਾ ਅੱਧਾ ਬੈਗ ਕਰਕੇ, ਹਨਾ, ਤੇ ਇਦਾਂ ਯੂਰੀਆ ਪਿਆ, ਹਨਾ, ਇਦੋਂ ਉੱਪਰ ਬਿਲਕੁਲ ਯੂਰੀਆ ਨਹੀਂ ਪਾਇਆ। ਤੇ ਹੁਣ ਇਹਨੂੰ ਯੂਰੀਆ ਦੀ ਲੋੜ ਨਹੀਂ, ਹੁਣ ਸਪਰੇਹਾਂ ਹੋਣਗੀਆਂ, ਠੀਕ ਆ। ਜਿਹੜੇ ਉਹ ਪੱਤੇ ਇਕੱਠੇ ਹੁੰਦੇ ਆ, ਉਹ ਯੂਰੀਆ ਦੀ ਜ਼ਿਆਦਾ ਡੋਜ਼ ਦੇ ਕਾਰਨ, ਜਦੋਂ ਮੀਂਹ ਪੈ ਗਿਆ, ਮੀਂਹ ਤੋਂ ਬਾਅਦ ਐਕਸੈਸ ਯੂਰੀਆ ਨਾਈਟ੍ਰੋਜਨ ਹੋ ਜਾਂਦੀ ਆ, ਹਨਾ, ਤੁਹਾਨੂੰ ਵੀ ਪਤਾ, ਇੱਕ ਆਪਾਂ ਆਪਣੀ ਥੱਲਿਓਂ ਨਾਈਟ੍ਰੋਜਨ ਦਿੱਤੀ ਹੁੰਦੀ ਆ, ਉਹਦੇ ਕਰਕੇ ਵੀ ਵੀਰੇ ਪੱਤੇ ਇਕੱਠੇ ਹੁੰਦੇ ਆ, ਜਿਹੜੇ ਉਹ ਪੱਤੇ ਇਕੱਠੇ ਹੁੰਦੇ ਆ। ਤੇ ਇੱਕ ਇਹਨੂੰ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਕੈਲਸ਼ੀਅਮ ਪਾ ਦੇਵੇ, ਤੇ ਕੈਲਸ਼ੀਅਮ ਸਤਾਰਾਂ ਗਿਆਰਾਂ ਪਰਸੈਂਟ ਵਾਲਾ ਤੇ ਉਹ ਪਾ ਦੇਵੇ, ਹਨਾ, ਤੇ ਉਹ ਵੀ ਪੈ ਜਾਂਦਾ ਵਾ। ਇਹਦੇ ਉੱਤੇ ਵੀਰੇ ਕੈਲਸ਼ੀਅਮ ਤੇ ਮੋਲੀਬਲਿਡਮ ਯੂਜ਼ ਕਰਨਾ ਚਾਹੀਦਾ ਵਾ, ਠੀਕ ਆ ਨਾ, ਜੇ ਤੁਹਾਡੇ ਪੱਤੇ ਇਕੱਠੇ ਹੋਏ ਆ। ਅੱਧ ਅੱਧਾ ਲੀਟਰ ਕੈਲਸ਼ੀਅਮ ਪੈਣਾ ਵੀਰੇ ਗਿਆਰਾਂ ਪਰਸੈਂਟ ਵਾਲਾ, ਉਹਦੇ ਨਾਲ ਤੁਹਾਡੇ ਪੱਤੇ ਖੁੱਲ ਜਾਣਗੇ ਜੇ ਤੁਹਾਡੇ ਹੋਇਆ ਹੈ ਨਾ, ਇਹ ਕਰਕੇ ਦੇਖ ਲਿਓ, ਤੇ ਇਹਦੇ ਨਾਲ ਸਾਰਾ ਕੁਝ ਠੀਕ ਹੋ ਜਾਂਦਾ। ਜਿਹੜਾ ਆਪਾਂ ਯੂਰੀਏ ਨੂੰ ਐਕਸੈਸ ਦੇ ਵਿੱਚ ਨਾ ਦਿਆ ਕਰੋ, ਹਿਸਾਬ ਦਾ ਦਿਆ ਕਰੋ, ਕਿਉਂਕਿ ਯੂਰੀਏ ਨੇ ਕੁਝ ਨਹੀਂ ਕਰਨਾ। ਜੇ ਤੁਹਾਨੂੰ ਐਂ ਲੱਗਦਾ ਨਾ ਕਿ ਯੂਰੀਏ ਨਾਲ ਬੇਲਾਂ ਵੱਧ ਜਾਣਗੀਆਂ, ਨਹੀਂ, ਯੂਰੀਆ ਨੁਕਸਾਨ ਕਰਦਾ, ਬਹੁਤ ਨੁਕਸਾਨ ਕਰਦਾ। ਜ਼ਿਆਦਾ ਯੂਰੀਆ ਪਾਇਆ ਸਟੋਰ 'ਚ ਜਾ ਕੇ ਵੀ ਆਲੂ ਗਲੂਗਾ ਤੁਹਾਡੇ, ਇਹ ਗੱਲਾਂ ਦਾ ਗੌਰ ਕਰਿਓ, ਠੀਕ ਨਹੀਂ। ਜ਼ਿਆਦਾ ਯੂਰੀਆ ਨਾ ਪਾਇਆ ਕਰੋ, ਐਵੇਂ ਕੋਈ ਫਾਇਦਾ ਨਹੀਂ ਹੈਗਾ ਜ਼ਿਆਦਾ ਯੂਰੀਆ ਪਾਉਣ ਦਾ। ਇਸ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਬਸ ਵੀਰੇ, ਤੁਹਾਡੀਆਂ ਆਲੂ ਦੀਆਂ ਫਸਲਾਂ ਪੂਰੀਆਂ ਸੋਹਣੀਆਂ ਹੋਣਗੀਆਂ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਵਾਹਿਗੁਰੂ ਇਦਾਂ ਹੀ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਦਿੱਕਤ ਨਹੀਂ ਆਉਂਦੀ, ਸਭ ਦੇ ਮਿਹਰਾਂ ਭਰਿਆ ਸਿਰ ਤੇ ਰੱਖੇ। ਇਹ ਆਪਣਾ ਹੇਮਾ ਮਾਲਣੀ ਆ, ਇਹ ਹੈਗੇ ਆਪਣੇ ਕੋਲੇ ਪੰਜ ਕਿੱਲੇ, ਪੰਜ ਤੇ ਦਸ ਦਸ ਤੋਂ ਗਿਆਰਾਂ ਕਿੱਲੇ ਦੇ ਨੇੜੇ ਹੇਮਾ ਮਾਲਣੀ ਇੱਥੇ ਆਪਣਾ। ਇੱਕ ਵੀਰ ਇੱਕ ਦਿਨ ਕਹਿੰਦਾ ਮੈਨੂੰ, ਵੀਰੇ ਹੇਮਾ ਮਾਲਣੀ ਨਹੀਂ ਹਿਮਾਲਣੀ ਹੁੰਦਾ। ਵੀਰੇ ਹਾਂ ਮੈਨੂੰ ਪਤਾ ਹਿਮਾਲਣੀ ਹੁੰਦਾ, ਬਟ ਮੈਂ ਉਹ ਵੈਸੇ ਕਿਹਾ ਕਹਿ ਦਿੰਦਾ ਹੁੰਦਾ ਹੇਮਾ ਮਾਲਣੀ, ਹੈ ਨਾ।
ਤੇ ਇਹ ਜਿਹੜੀ ਮੈਂ ਵੀਰੇ ਤੁਹਾਨੂੰ ਦਵਾਈ ਦੱਸੀ ਆ, ਇਹ ਮੈਂ ਇਹੀ ਆਪਦੇ ਖੇਤਾਂ 'ਚ ਕਰਦਾ ਵਾਂ। ਮੈਂ ਇਦੂ ਬਿਨਾਂ ਕਦੇ ਕੋਈ ਸ਼ਡਿਊਲ ਚੇਂਜ ਨਹੀਂ ਚੇਂਜ ਨਹੀਂ ਕੀਤਾ। ਇਹੀ ਸੇਮ ਸਪਰੇਅ ਮੈਂ ਕਰਦਾ ਜਿਵੇਂ ਜਿਵੇਂ ਤੁਹਾਨੂੰ ਦੱਸੀ ਆ, ਹਨਾ। ਕਿ ਬਾਕੀ ਜਿਹੜੀ ਬਲਾਈਟ ਬਲੂਡ ਦੀ ਬਿਮਾਰੀ ਆਉਂਦੀ ਆ, ਉਹ ਉਸ ਦੇ ਉੱਤੇ ਕੀ ਹੁੰਦਾ ਵਾ, ਉਹ ਬਾਅਦ ਚੋਂ ਹੁੰਦਾ ਵਾ ਵੀ ਕਿਹੜੀ ਬਿਮਾਰੀ ਆਈ ਆ ਜਾਂ ਨਿਵੇਂ, ਹਨਾ, ਉਹ ਬਾਅਦ ਚੋਂ ਹੋ ਜਾਂਦੀ ਹੈ। ਤੇ ਪਰ ਉਹ ਵੈਸੇ ਆਲੂ ਤੇ ਸਪਰੇਅ ਮੇਰੀ ਜਿਹੜਾ ਤੁਹਾਨੂੰ ਸ਼ਡਿਊਲ ਦੱਸਿਆ, ਸੇਮ ਇਹੀ ਇਹੀ ਸਪਰੇਅ ਹੁੰਦੀ ਹੈ ਵੀਰੇ, ਠੀਕ ਨੀ। ਤੇ ਕੋਈ ਵੀ ਡਰਨ ਦੀ, ਉਹ ਘਬਰਾਉਣ ਦੀ ਲੋੜ ਨਹੀਂ ਹੁੰਦੀ, ਨਿਸ਼ਚਿੰਤ ਹੋ ਕੇ ਸਪਰੇਹਾਂ ਕਰੀ ਚੱਲੋ, ਕੁਝ ਨਹੀਂ ਹੁੰਦਾ ਤੁਹਾਡੇ ਆਲੂ ਨੂੰ, ਠੀਕ ਨੀ। ਇਹ ਕੋਈ ਐਡਾ ਉਹ ਵੱਡਾ ਪਹਾੜ ਨਹੀਂ ਹੈਗਾ ਕਿ ਜਿਹੜੇ ਵੀਰ ਬਹੁਤ ਵੀਰ ਨਵੇਂ ਲਾ ਕੇ ਡਰਦੇ ਆ, ਵੀਰੇ ਐਂ ਹੋ ਗਿਆ, ਐਂ ਹੋ ਗਿਆ। ਬਸ ਨਹੀਂ, ਬਸ ਆਪਦੇ ਆਲੂ ਨੂੰ ਪਹਿਲਾਂ ਤਾਂ ਇੱਕ ਕੱਖਾਂ ਤੋਂ ਬਚਾਓ ਤੇ ਟਾਈਮਲੀ ਪਾਣੀ ਲਾਵੋ, ਬਸ ਜਿਹੜੀ ਮੇਨ ਗੱਲ ਆ, ਹੋਰ ਕੁਝ ਨਹੀਂ ਹੈਗਾ ਧਿਆਨ ਰੱਖਣ ਵਾਲੀ ਗੱਲ। ਸਿਰਫ ਇੱਕ ਮੇਨ ਗੱਲ ਇਹੀ ਆ, ਬਸ ਪਾਣੀ ਤੇ ਕੱਖ ਮਾਰ ਕੰਟਰੋਲ ਕਰਨੇ, ਠੀਕ ਆ। ਬਸ ਜਰਮੀਨੇਸ਼ਨ ਵਧੀਆ ਹੋ ਗਈ, ਉਸ ਤੋਂ ਬਾਅਦ ਸਾਰਾ ਕੁਝ ਓਕੇ।